ਪੰਜਾਬ ਤੋਂ ਕੁਝ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਪੰਜਾਬ ਵਿੱਚ ਬੱਚਿਆਂ ਵਿੱਚ ਵਿਟਾਮਿਨ ਤੇ ਜ਼ਿੰਕ ਦੀ ਜੋ ਕਮੀ ਹੈ ਉਹ ਵਧੇਰੇ ਪਾਈ ਜਾ ਰਹੀ ਹੈ, ਜਿਸ ਦੇ ਕਾਰਨ ਬੱਚਿਆਂ ਵਿੱਚ ਉਮਰ ਦੇ ਨਾਲ-ਨਾਲ ਭਾਰ ਨਾ ਵਧਣ ਵਰਗੀਆਂ ਤੇ ਕੱਦ ਨਾ ਵਧਣ ਵਰਗੀਆਂ ਸਮੱਸਿਆਵਾਂ ਨੇ ਜੋ ਉਹ ਸਾਹਮਣੇ ਆ ਰਹੀਆਂ ਨੇ। ਜਿਵੇਂ ਕਿ ਇਹ ਸਮੱਸਿਆ ਹੈ ਜੋ ਇਹ ਬੌਣੇਪਨ ਦਾ ਜੋ ਸ਼ਿਕਾਰ ਲੱਗ ਰਹੇ ਨੇ ਬੱਚੇ। ਜਿਵੇਂ ਕਿ ਤੁਸੀਂ ਅੱਜ ਕੱਲ ਵੇਖਿਆ ਹੀ ਹੋਵੇਗਾ ਕਿ ਇੱਥੇ ਸਿਰਫ ਕੁੜੀਆਂ ਹੀ ਨਹੀਂ ਬਲਕਿ ਮੁੰਡੇ ਵੀ ਕਾਫੀ ਜ਼ਿਆਦਾ ਛੋਟੇ ਕੱਦ ਦੇ ਨੇ। ਜਿਵੇਂ ਕਿ ਜੇ ਅਸੀਂ ਪੁਰਾਣੀਆਂ ਪੀੜ੍ਹੀਆਂ ਦੀ ਗੱਲ ਕਰੀਏ ਤਾਂ ਪੁਰਾਣੇ ਸਮੇਂ ਦੇ ਜੋ ਬੱਚੇ ਨੇ, ਜੋ ਤਕਰੀਬਨ ਦੋ ਹਜ਼ਾਰ ਤਿੰਨ ਤੋਂ ਪੰਦਰਾਂ ਤੱਕ ਦੇ ਬੱਚੇ ਨੇ, ਉਹਨਾਂ ਵਿੱਚ ਕਾਫੀ ਜ਼ਿਆਦਾ ਇਹ ਜੋ ਦੇਖਣ ਨੂੰ ਮਿਲਿਆ ਹੈ ਕਿ ਉਹਨਾਂ ਬੱਚਿਆਂ ਵਿੱਚ ਜ਼ਿੰਕ ਤੇ ਵਿਟਾਮਿਨ ਦੀ ਕਮੀ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਵਿਟਾਮਿਨ ਏ ਦੀ ਕਮੀ ਵਾਲੇ ਬੱਚੇ ਤਕਰੀਬਨ ਜੋ ਨੇ ਸਤਾਈ ਪੁਆਇੰਟ ਪੰਜ ਪ੍ਰਤੀਸ਼ਤ ਨੇ, ਜਿਨ੍ਹਾਂ ਦੇ ਕਰਕੇ ਉਹਨਾਂ ਦੇ ਜੋ ਕੁਪੋਸ਼ਿਤ ਰਹਿ ਜਾਂਦੇ ਨੇ, ਜਿਨ੍ਹਾਂ ਕਰਕੇ ਉਹਨਾਂ ਦੇ ਜੋ ਭਾਰ ਹੈ ਉਹਨਾਂ ਦੀ ਉਮਰ ਦੇ ਨਾਲ ਨਾਲ ਨਹੀਂ ਵੱਧ ਰਿਹਾ ਹੈ। ਜੇਕਰ ਹੁਣ ਅਸੀਂ ਬੌਣੇਪਣ ਦੇ ਸ਼ਿਕਾਰ ਹੁੰਦੇ ਹੋਏ ਬੱਚਿਆਂ ਦੀ ਗੱਲ ਕਰੀਏ ਤਾਂ ਤਕਰੀਬਨ ਬਵੰਜਾ ਪੁਆਇੰਟ ਤਿੰਨ ਪ੍ਰਤੀਸ਼ਤ ਬੱਚੇ ਅਜਿਹੇ ਨੇ ਜੋ ਬੌਣੇਪਨ ਦਾ ਸ਼ਿਕਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸਾਨੂੰ ਲੋੜ ਹੈ ਸਾਡੇ ਬੱਚਿਆਂ ਦੀ ਖੁਰਾਕ ਤੇ ਤੇ ਸਾਡੇ ਬੱਚਿਆਂ ਦੇ ਜੋ ਵੀ ਅਸੀਂ ਪੋਸ਼ਣ ਦੇ ਲਈ ਉਹਨਾਂ ਨੂੰ ਦਿੰਨੇ ਆ ਚੀਜ਼ਾਂ, ਉਹਨਾਂ ਤੇ ਅਸੀਂ ਖਾਸ ਤੌਰ ਤੇ ਧਿਆਨ ਰੱਖੀਏ, ਕਿਉਂਕਿ ਜੇਕਰ ਅਸੀਂ ਅੱਜ ਇਸ ਚੀਜ਼ ਤੇ ਧਿਆਨ ਨਹੀਂ ਰੱਖਾਂਗੇ ਤਾਂ ਜਿਹੜੇ ਸਾਡੀ ਬੋਡੀ ਦੇ ਵਿਟਾਮਿਨਸ ਹੁੰਦੇ ਨੇ ਉਹ ਕੁਪੋਸ਼ਿਤ ਹੀ ਰਹਿ ਜਾਂਦੇ ਨੇ ਤੇ ਉਹਨਾਂ ਦਾ ਜੋ ਸਾਡੇ ਅੰਗ ਨੇ, ਸਾਡੀ ਮਾਨਸਿਕਤਾ ਉਹ ਚੰਗੀ ਤਰੀਕੇ ਨਾਲ ਵਿਕਸਿਤ ਨਹੀਂ ਹੋ ਪਾਉਂਦੀ ਹੈ, ਤਾਂ ਫਿਰ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਹੋਰ ਵੀ ਚਿੰਤਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।